ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਤਿਹਾਸ ਦੀ ਇੱਕ ਬੜੀ ਮਹੱਤਵਪੂਰਨ ਘਟਨਾ ਦੇ ਬਾਰੇ ਦੇ ਵਿੱਚ ਗੱਲਬਾਤ ਕਰਨੀ ਹੈ। ਉਹ ਹੈ ਅੰਗਰੇਜ਼ ਤੇ ਸਿੱਖ ਯੁੱਧ ਦਾ ਐਲਾਨ। ਆਮ ਤੌਰ ਦੇ ਉੱਤੇ ਇਹ ਗੱਲਾਂ ਫੈਲਾਈਆਂ ਗਈਆਂ ਨੇ ਅੰਗਰੇਜ਼ ਲਿਖਾਰੀਆਂ ਦੇ ਦੁਆਰਾ ਵੀ ਤੇ ਜਿਹੜੇ ਸਾਡੇ ਕੁਝ ਅਖੌਤੀ ਕਿਸਮ ਦੇ ਲਿਖਾਰੀ ਹੈਗੇ ਆ ਉਹਨਾਂ ਦੇ ਦੁਆਰਾ ਵੀ, ਵੀ ਇਹ ਲੜਾਈ ਛੇੜਨ ਦੇ ਵਿੱਚ ਲਾਹੌਰ ਦਰਬਾਰ ਦਾ ਹੱਥ ਸੀਗਾ। ਪਰ ਜਦੋਂ ਅਸੀਂ ਕੁਝ ਇਮਾਨਦਾਰ ਜਿਹੜੇ ਅੰਗਰੇਜ਼ ਲਿਖਾਰੀ ਸੀ ਉਹਨਾਂ ਦੀਆਂ ਲਿਖਤਾਂ ਨੂੰ ਵੀ ਪੜ੍ਹਦੇ ਹੈਗੇ ਆ ਤੇ ਇਹ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ, ਨਿਤਾਰਾ ਹੋ ਜਾਂਦਾ ਇਸ ਗੱਲ ਦਾ ਵੀ ਇਹਦੇ ਪਿੱਛੇ ਪੂਰੀ ਪੂਰੀ ਬੇਈਮਾਨੀ ਹੈ ਜਿਹੜੀ ਉਹ ਅੰਗਰੇਜ਼ਾਂ ਦੀ ਹੀ ਸੀਗੀ। ਜਦੋਂ ਸਿੱਖ ਫੌਜਾਂ ਦਰਿਆ ਪਾਰ ਕਰਕੇ ਆਪਣੀ ਇਲਾਕਿਆਂ ਦੇ ਵਿੱਚ ਬੈਠੀਆਂ ਹੋਈਆਂ ਸਨ ਤਾਂ ਉਦੋਂ ਅੰਗਰੇਜ਼ਾਂ ਦਾ ਇੱਕ ਜਿਹੜਾ ਆਗੂ ਸੀਗਾ ਬਰੋਡਫੁੱਟ, ਜੇ ਕਹਿ ਲਈਏ ਤੇ ਕੋਈ ਅਤਕਥਨੀ ਨਹੀਂ ਹੋਏਗੀ ਵੀ ਸਾਰੀ ਲੜਾਈ ਦੀ ਸ਼ੁਰੂਆਤ ਦਾ ਕੇਂਦਰ ਬਿੰਦੂ ਇਹ ਬਰੋਡਫੁੱਟ ਨਾਂ ਦਾ ਬੰਦਾ ਸੀਗਾ ਜੀ। ਇਸੇ ਦੀ ਚੱਲੀ ਹੋਈ ਗੋਲੀ ਨੇ ਅੰਗਰੇਜ਼ ਸਿੱਖ ਯੁੱਧ ਸੀ ਜਿਹੜਾ ਉਹ ਖੜ੍ਹਾ ਕੀਤਾ ਜੀ। ਤੇ ਇਹਦੀ ਕਾਹਲ ਤੇ ਨਾਲ ਕੰਪਨੀ ਰਾਜ ਦੇ ਵਿਸਥਾਰ ਦੀ ਪੁਰਾਣੀ ਚਾਹਤ ਅਧੀਨ ਹੀ ਜਿਹੜਾ ਗਵਰਨਰ ਜਨਰਲ ਸੀਗਾ ਹਾਰਡਿੰਗ, ਉਹਨੇ 13 ਦਸੰਬਰ 1845 ਈਸਵੀ ਨੂੰ ਪੰਜਾਬ ਦੇ ਨਾਲ ਲੜਾਈ ਦਾ ਐਲਾਨ ਕੀਤਾ ਅਤੇ ਨਾਲ ਹੀ ਸਤਲੁਜ ਦੇ ਦੱਖਣ ਵੱਲ ਦੇ ਲਾਹੌਰ ਦਰਬਾਰ ਦੇ ਇਲਾਕੇ ਵੀ ਜਿਹੜੇ ਸੀਗੇ ਉਹਨਾਂ ਨੂੰ ਧੱਕੇ ਨਾਲ ਹੀ ਜ਼ਬਤ ਕਰ ਲੈਣ ਦਾ ਐਲਾਨ ਵੀ ਕਰ ਦਿੱਤਾ। ਹਾਰਡਿੰਗ ਨੇ ਇੱਕ ਝੂਠ ਦਾ ਪੁਲੰਦਾ ਖੜ੍ਹਾ ਕੀਤਾ ਇਸ ਲੜਾਈ ਵਾਸਤੇ। ਉਹ ਕੀ ਸੀਗਾ, ਉਹਦੇ ਕੁਝ ਪੁਆਇੰਟ ਹੈ ਜਿਹੜੇ ਆਪਾਂ ਬਣਾਏ ਆ 10 ਕੁ, ਤੁਹਾਡੇ ਨਾਲ ਮੈਂ ਸਾਂਝੇ ਕਰਦਾ। ਪਹਿਲਾ ਸੀਗਾ ਵੀ ਸਰਕਾਰ ਅੰਗਰੇਜ਼ੀ ਪੰਜਾਬ ਨਾਲ ਦੋਸਤਾਨਾ ਰੱਖਦੀ ਰਹੀ ਹੈ, ਤੇ ਕਹਿਣ ਦਾ ਭਾਵ ਇਹ ਸੀਗਾ ਵੀ ਪੰਜਾਬ ਵਾਲੇ ਆ ਜਿਹੜੇ ਉਹਨਾਂ ਨੇ ਦੋਸਤਾਨਾ ਨਹੀਂ ਨਿਭਾਇਆ, ਜਦੋਂ ਕਿ ਤਾਰੀਖ ਇਹਨੂੰ ਬਿਲਕੁਲ ਝੁਠਲਾਉਂਦੀ ਹੈ। ਬੇਈਮਾਨ ਅੰਗਰੇਜ਼ ਹੋਏ, ਦੋਸਤੀ 'ਚ ਫਿੱਕ ਅੰਗਰੇਜ਼ਾਂ ਨੇ ਪਾਇਆ। ਲਾਹੌਰ ਦਰਬਾਰ ਇਹ ਲੜਾਈਆਂ ਹੋਣ ਤੋਂ ਪਹਿਲਾਂ ਤੱਕ ਆਪਣੀ ਦੋਸਤੀ ਤਨੋਂ ਮਨੋਂ ਨਿਭਾਉਂਦਾ ਰਿਹਾ ਹੈ ਜੀ। ਦੂਸਰਾ ਉਹਨੇ ਲਿਖਿਆ ਵੀ ਸਰਕਾਰ ਅੰਗਰੇਜ਼ੀ ਨੇ 1809 ਈਸਵੀ ਦੇ ਅਹਿਦਨਾਮੇ ਨੂੰ ਸਿਦਕ ਨਾਲ ਨਿਭਾਇਆ। ਕਿੰਨੇ ਸਿਦਕ ਨਾਲ ਨਿਭਾਇਆ, ਇਹ ਅੰਗਰੇਜ਼ਾਂ ਦੀਆਂ ਖੁਦ ਹੀ ਲਿਖਤਾਂ ਇਹਨੂੰ ਸਾਫ਼ ਤੇ ਸਪਸ਼ਟ ਕਰ ਦਿੰਦੀਆਂ ਨੇ। ਤੀਸਰੀ ਗੱਲ ਹੈ, ਅੰਗਰੇਜ਼ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀ ਲਾਹੌਰ ਦਰਬਾਰ ਦੇ ਹਰ ਮਹਾਰਾਜੇ ਨਾਲ ਦੋਸਤਾਨਾ ਸੰਬੰਧ ਰੱਖੇ। ਸਰਕਾਰ ਰਣਜੀਤ ਸਿੰਘ ਦੇ ਵੇਲਿਆਂ ਦੇ ਵਿੱਚ ਹੀ ਇਹਨਾਂ ਦੀ ਬੇਈਮਾਨੀ ਪ੍ਰਗਟ ਹੋਣੀ ਸ਼ੁਰੂ ਹੋ ਗਈ ਸੀ, ਇਹ ਪੰਜਾਬ ਨੂੰ ਕਿਵੇਂ ਕੈਪਚਰ ਕਰਨਾ ਚਾਹੁੰਦੇ। ਦਿੱਲੀ ਗਾਈਟ ਦੇ ਵਿੱਚ ਇਹਦੇ ਬਾਰੇ ਇੱਕ ਲੇਖ ਨਿਕਲਿਆ ਸੀ ਜਿਹੜਾ ਖੁਦ ਸਰਕਾਰ ਨੇ ਆਪ ਪੜ੍ਹ ਲਿਆ ਸੀ। ਫਿਰ ਇਹਨਾਂ ਦੇ ਜਿਹੜੇ ਪ੍ਰਾਈਵੇਟ ਪੇਪਰ ਹੈਗੇ, ਉਹਨਾਂ ਜਿਹੜੀਆਂ ਇਹਨਾਂ ਦੀਆਂ ਗੁਪਤ ਚਿੱਠੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਇਹ ਪਤਾ ਲੱਗਦਾ ਵੀ ਇਹਨਾਂ ਦਾ ਦੋਸਤਾਨਾ ਕਿਹੋ ਜਿਹਾ ਸੀਗਾ ਜੀ। ਫਿਰ ਜਿਹੜਾ ਚੌਥਾ ਪੁਆਇੰਟ ਆ ਉਹ ਸੀ ਅੰਗਰੇਜ਼ਾਂ ਨੇ ਕੇਵਲ ਆਪਣੀ ਰਾਖੀ ਲਈ ਹੀ ਸਰਹੱਦ ਉੱਤੇ ਕਾਰਵਾਈ ਕੀਤੀ ਸੀ, ਜਿਸ ਦਾ ਕਾਰਨ ਤੇ ਵੇਰਵਾ ਲਾਹੌਰ ਦਰਬਾਰ ਨੂੰ ਦੱਸ ਦਿੱਤਾ ਗਿਆ ਸੀ। ਇਹ ਵੀ ਸਰਾਸਰ ਝੂਠ ਬੋਲਿਆ ਗਿਆ ਇੱਥੇ।
ਇਹਦੇ ਤੇ ਵਿਸਥਾਰ ਨਾਲ ਗੱਲ ਕਰਾਂਗੇ ਆਪਾਂ ਬਾਅਦ 'ਚ ਕਦੇ। ਫਿਰ ਪੰਜਵਾਂ ਪੁਆਇੰਟ ਆ, ਲਾਹੌਰ ਦਰਬਾਰ ਨੇ ਵੈਰ ਵਿਰੋਧ ਦੀਆਂ ਕਈ ਗੱਲਾਂ ਕੀਤੀਆਂ। ਫਿਰ ਉਹ ਤਕੜੇ ਦਾ ਸੱਤੀ ਵੀ 100 ਹੈ ਨਾ, ਜਿਹਨੇ ਹੁਣ ਉਹ ਕਹਿੰਦੇ ਨਹੀਂ ਹੁੰਦੇ ਵੀ ਤੇਰੇ ਵਸਣਾ ਨਹੀਂ ਤੇਰੇ ਖਾਂਦੇ ਦੀ ਦਾੜ੍ਹੀ ਹਿਲਦੀ, ਉਹ ਗੱਲ ਹੈਗੀ ਹੈ। ਇਹਨਾਂ ਨੇ ਜੰਗ ਛੇੜਨੀ ਸੀਗੀ ਜੇ, ਬਹਾਨਾ ਤੇ ਕੋਈ ਨਾ ਕੋਈ ਚਾਹੀਦਾ ਹੀ ਨਾ। ਬੇਈਮਾਨ ਆਪ ਤੇ ਲਾਹੌਰ ਦਰਬਾਰ ਦੇ ਉੱਤੇ ਇਹ ਇਹੋ ਜਿਹੇ ਇਲਜ਼ਾਮ ਲਾ ਰਹੇ ਆ। ਇਲਾਕੇ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ, ਗੋਲੀ ਇਹਨਾਂ ਨੇ ਚਲਾਈ ਕੀਤੀ, ਲਾਹੌਰ ਦੀਆਂ ਸਰਹੱਦਾਂ ਦੇ ਉੱਤੇ ਹੱਦੋਂ ਵੱਧ ਫੌਜ ਇਹਨਾਂ ਨੇ ਰੱਖੀ, ਉੱਥੇ ਪੁਲ ਬਣਾਉਣ ਵਾਸਤੇ ਬੇੜੀਆਂ ਦਾ ਬੇੜੀਆਂ ਇਹਨਾਂ ਨੇ ਲੈ ਕੇ ਆਂਦੀਆਂ, ਅਹਿਦਨਾਮੇ ਨੂੰ ਹਰ ਜਗ੍ਹਾ ਦੇ ਉੱਤੇ ਇਹਨਾਂ ਨੇ ਤੋੜਿਆ ਤੇ ਇਲਜ਼ਾਮ ਫੇਰ ਲਾਹੌਰ ਦਰਬਾਰ ਦੇ ਉੱਤੇ। ਸੁਚੇਤ ਸਿੰਘ ਦਾ ਜਿਹੜਾ ਖਜ਼ਾਨਾ ਸੀ, ਜਿਹਦੇ ਤੇ ਸੁਚੇਤ ਸਿੰਘ ਤੋਂ ਬਾਅਦ ਲਾਹੌਰ ਦਰਬਾਰ ਦਾ ਹੱਕ ਬਣਦਾ ਸੀ, ਫਿਰੋਜ਼ਪੁਰ ਪਿਆ ਸੀ, ਉਹ ਇਹਨਾਂ ਨੇ ਧੱਕੇ ਨਾਲ ਨੱਪ ਲਿਆ। ਨਾਲੇ ਬੇਈਮਾਨ, ਨਾਲੇ ਚਤਰ, ਨਾਲੇ ਚਤਰਾਈਆਂ, ਹੈ ਨਾ। ਫਿਰ ਇੱਕ ਜਿਹੜਾ 6 ਨੰਬਰ ਪੁਆਇੰਟ ਉਹ ਦੱਸਿਆ, ਅੰਗਰੇਜ਼ਾਂ ਨੇ ਹੱਦ ਦਰਜੇ ਦੀ ਨਿਮਰਤਾ ਤੇ ਸਹਿਣਸ਼ੀਲਤਾ ਦਿਖਾਈ। ਹੁਣ ਇਹਦੇ ਉੱਤੇ ਤੇ ਹੱਸਿਆ ਹੀ ਜਾ ਸਕਦਾ ਹੈ ਨਾ ਕਿ ਕਿੱਡੀ ਬੇਸ਼ਰਮੀ ਦੇ ਨਾਲ ਹਾਰਡਿੰਗ ਇਹ ਗੱਲਾਂ ਲਿਖਦਾ ਪਿਆ ਹੈ ਜੇ। ਤੇ ਤਾਰੀਖ ਇਹਦੇ ਆਪਣੇ ਹੀ ਕੁਝ ਫੌਜ ਦੇ ਜਿਹੜੇ ਕਰਮਚਾਰੀ ਸਨ, ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਲਿਖਤਾਂ ਲਿਖੀਆਂ ਨੇ, ਉਹਨਾਂ ਨੇ ਇਹਨਾਂ ਦੀ ਸਹਿਣਸ਼ੀਲਤਾ, ਇਹਨਾਂ ਦੀ ਨਿਮਰਤਾ ਦਾ ਜਿਹੜਾ ਕਹਿੰਦੇ ਹੁੰਦੇ ਕੱਪੜਾ ਸੀ, ਉਹ ਲੀਰੋ ਲੀਰ ਕਰਕੇ ਰੱਖ ਦਿੱਤਾ। ਦੱਸਿਆ ਇਹ ਕਿੱਡੇ ਵੱਡੇ ਬੇਈਮਾਨ ਸਨ। ਫਿਰ ਸੱਤਵਾਂ ਪੁਆਇੰਟ ਆ, ਗਵਰਨਰ ਜਨਰਲ ਪੰਜਾਬ ਵਿੱਚ ਇੱਕ ਤਕੜੀ ਸਿੱਖ ਹਕੂਮਤ ਵੇਖਣ ਦਾ ਚਾਹਵਾਨ ਸੀ। ਕਦੇ ਵੀ ਨਹੀਂ ਸੀ ਉਹ। ਉਹਦਾ ਤੇ ਮਨਸੂਬਾ ਸੀ ਕਿ ਇਹ ਤਕੜੀ ਜਿਹੜੀ ਹਕੂਮਤ ਹੈ ਸਿੱਖ, ਇਹਨੂੰ ਕਿਵੇਂ ਢਾਹ ਲਾਈ ਜਾਵੇ। ਇਸੇ ਲਈ ਤੇ ਡੋਗਰਿਆਂ ਦੇ ਨਾਲ ਤੇ ਹੋਰ ਜਿਹੜੇ ਗੱਦਾਰ ਸਨ, ਉਹਨਾਂ ਨੂੰ ਇਹਨਾਂ ਨੇ ਖਰੀਦਿਆ ਜੇ। ਅੱਠਵਾਂ ਸੀਗਾ, ਸਿੱਖ ਫੌਜ ਲਾਹੌਰ ਦਰਬਾਰ ਦੇ ਹੁਕਮ ਨਾਲ ਅੰਗਰੇਜ਼ੀ ਇਲਾਕੇ ਉੱਤੇ ਹਮਲਾ ਕਰਨ ਦੀ ਨੀਤ ਨਾਲ ਆਈ। ਇਹ ਤੋਂ ਵੱਡਾ ਝੂਠ ਕੀ ਹੋ ਸਕਦਾ ਹੈ? ਇੱਕ ਕਦਮ ਵੀ ਸਿੱਖਾਂ ਨੇ ਅੰਗਰੇਜ਼ਾਂ ਦੇ ਇਲਾਕੇ 'ਚ ਨਹੀਂ ਪਾਇਆ ਸੀਗਾ। ਸਤਲੁਜ ਤੋਂ ਉਰਲੇ ਪਾਸੇ ਜਿਹੜਾ ਉਹਨਾਂ ਦਾ ਇਲਾਕਾ ਸੀ, ਸਿਰਫ ਉਹਦੇ ਵਿੱਚ ਬੈਠੇ ਹੋਏ ਸਨ। ਫਿਰ ਨੌਵਾਂ ਪੁਆਇੰਟ ਸੀਗਾ, ਅੰਗਰੇਜ਼ਾਂ ਵੱਲੋਂ ਪੁੱਛ ਗਿੱਛ ਦਾ ਕੋਈ ਉੱਤਰ ਨਹੀਂ ਦਿੱਤਾ ਗਿਆ ਗਾ। ਯਾਨੀ ਜਦੋਂ ਬੰਦਾ ਮੁੱਕਰਨ ਦੇ ਉੱਤੇ ਆ ਜਾਵੇ, ਉਹ ਪੰਜਾਬੀ ਦੀ ਅਖੌਤ ਹੈ ਨਾ, ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ ਗਾ। ਬਸ ਇਹ ਗੱਲ ਇਹਦੀ ਹਾਰਡਿੰਗ ਦੀ ਸੀਗੀ। ਸਭ ਕੁਝ ਦਿੱਤੇ ਗਏ, ਪਰ ਉਹ ਹੁਣ ਜਿਨ੍ਹਾਂ ਨੇ ਮਾਰਨਾ ਹੈਗਾ ਤੇ ਉਹ ਤੇ ਫਿਰ ਕੁਝ ਵੀ ਨਹੀਂ ਨਾ ਸੁਣਨਗੇ। ਫਿਰ 10ਵਾਂ ਸੀ, ਸਿੱਖ ਫੌਜ ਨੇ ਹੁਣ ਬਿਨਾਂ ਉਕਸਾਹਟ ਦੇ ਅੰਗਰੇਜ਼ੀ ਇਲਾਕੇ ਵਿੱਚ ਧਾਵਾ ਬੋਲ ਦਿੱਤਾ। ਨਹੀਂ, ਤੁਸੀਂ ਦੇਖੋ ਸਹੀ ਕਿੰਨਾ ਬੇਸ਼ਰਮ ਹੋ ਕੇ ਅਲਫ ਨੰਗਾ ਝੂਠ ਬੋਲਿਆ ਜਾ ਰਿਹਾ ਹੈ। ਬੰਦਿਆਂ 'ਚ ਰੱਬ ਦੇ ਭੈ ਨਾਂ ਦੀ ਵੀ ਕੋਈ ਚੀਜ਼ ਨਹੀਂ ਗੀ ਜੇ, ਐਡਾ ਵੱਡਾ ਝੂਠ ਬੋਲਣ ਡਏ ਆ। ਇਹਨਾਂ ਝੂਠੀਆਂ ਊਜਾਂ ਦੀ ਜਿਹੜੀ ਪੜਚੋਲ ਹੈਗੀ ਆ, ਉਹ ਕੁਝ ਇਮਾਨਦਾਰ ਲਿਖਤਾਂ ਦੇ ਵਿੱਚੋਂ ਆਪਾਂ ਕਰਾਂਗੇ, ਦੇਖਦੇ ਹਾਂ।
ਪਹਿਲੀ ਗੱਲ ਤੇ ਇਹ ਆ ਵੀ ਇਤਿਹਾਸ ਆਪ ਆਪਣੇ ਮੂੰਹੋਂ ਬੋਲਦਾ ਪਿਆ ਕਿ ਗੋਰਾਸ਼ਾਹੀ ਫੌਜ ਦੇ ਗਵਰਨਰ ਜਨਰਲ ਦਾ ਕੱਲਾ ਕੱਲਾ ਵਾਕ ਜਿਹੜਾ ਆਪਾਂ ਉੱਪਰ ਸੁਣਿਆ, ਉਹ ਝੂਠ, ਬੇਈਮਾਨੀ, ਧੱਕੇਸ਼ਾਹੀ ਤੇ ਚਤਰਾਈ ਨਾਲ ਭਰਿਆ ਧੁੰਦ ਦਾ ਬੱਦਲ ਹੈ, ਜੋ ਸੱਚ ਦੇ ਸੂਰਜ ਦੇ ਸਾਹਮਣੇ ਬਿਲਕੁਲ ਨਹੀਂ ਜੇ ਟਿਕ ਸਕਦਾ। ਸਿੰਧ ਪੰਜਾਬ ਨਾਲ ਦੋਸਤੀ ਅੰਗਰੇਜ਼ਾਂ ਦੀ ਮਜਬੂਰੀ ਤੇ ਵੇਲਾ ਟਪਾਊ ਸੀਗੀ। ਇਸੇ ਲਈ ਉਹ ਹਾਲਾਤ ਦੇ ਬਦਲਦਿਆਂ ਪਹਿਲਾਂ ਜਮਨਾ ਤੇ ਫਿਰ ਸਤਲੁਜ ਨੂੰ ਹੱਦ ਬਣਾਉਂਦੇ ਆ। ਨਹੀਂ, ਤੁਸੀਂ ਦੇਖ ਲਓ, ਪਹਿਲਾਂ ਜਮਨਾ ਹੱਦ ਮਿੱਥੀ ਗਈ ਸੀ, ਫਿਰ ਉਦੋਂ ਬਾਅਦ ਦੇ ਵਿੱਚ ਸਤਲੁਜ ਨੂੰ ਹੱਦ ਮਿੱਥਿਆ ਗਿਆ। ਸਿੰਧ, ਸ਼ਿਕਾਰਪੁਰ, ਫਿਰੋਜ਼ਪੁਰ ਵਿੱਚ ਅੰਗਰੇਜ਼ਾਂ ਦੀ ਦਖਲ ਅੰਦਾਜ਼ੀ ਕੋਈ ਮਿੱਤਰਾਂ ਵਾਲੀ ਗੱਲ ਨਹੀਂ ਕਹੀ ਜਾ ਸਕਦੀ। ਕਿ ਇਹ ਕਹਿ ਰਹੇ ਆ ਨਾ ਵੀ ਅਸੀਂ ਤੇ ਦੋਸਤਾਨਾ ਨਿਭਾਇਆ, ਪਰ ਹਰ ਜਗ੍ਹਾ ਦੇ ਉੱਤੇ ਇਹਨਾਂ ਨੇ ਲਾਹੌਰ ਦਰਬਾਰ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਪਠਾਣਾਂ ਨਾਲ, ਜੋ ਸਿੱਖ ਰਾਜ ਦੇ ਵਿਰੋਧੀ ਸਨ, ਅੰਗਰੇਜ਼ ਮਿੱਤਰਤਾ ਗੰਢ ਰਹੇ ਸਨ। ਇਹ ਦੋਗਲਾਪਣ ਕਿਉਂ? ਇਹ ਸਵਾਲ ਬਣਦਾ ਇਹਨਾਂ ਦੇ ਉੱਤੇ। ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਤੇ ਆਇਆ ਸਰ ਹੈਨਰੀ ਫੇਨ ਫੌਜੀ ਨੁਕਤਾ ਨਿਗਾਹ ਤੋਂ ਮਸਾਲਾ ਇਕੱਠਾ ਕਰਦਾ, ਕੀ ਇਹ ਵਿਸਾਹਘਾਤ ਨਹੀਂ? ਕਿਸੇ ਨੇ ਤੁਹਾਨੂੰ ਭਰੋਸਾ ਕਰਕੇ ਆਪਣੇ ਪੋਤਰੇ ਦੇ ਵਿਆਹ ਦੇ ਉੱਤੇ ਸੱਦ ਲਿਆ ਤੇ ਤੁਸੀਂ ਫੌਜੀ ਨੁਕਤਾ ਨਿਗਾਹ ਤੋਂ ਉੱਥੇ ਮਸਾਲਾ ਇਕੱਠਾ ਕਰਨ ਬਹਿ ਜਾਓ, ਐਦੂੰ ਵੱਡੀ ਬੇਈਮਾਨੀ ਕੀ ਹੋ ਸਕਦੀ ਹੈ? ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਮਿਲਾਉਣ ਦੀਆਂ ਗੋਂਦਾਂ ਤਾਂ ਸਰਕਾਰ ਰਣਜੀਤ ਸਿੰਘ ਦੇ ਸਮੇਂ ਤੋਂ ਗੋਰਿਆਂ ਦੇ ਦਿਮਾਗ ਵਿੱਚ ਚੱਲ ਰਹੀਆਂ ਸਨ। ਦਿੱਲੀ ਗਜ਼ਟ ਤੋਂ ਲੈ ਕੇ ਲਾਰਡ ਐਲਨਬਰਾ ਤੇ ਵਿਲਿੰਗਟਨ ਦੇ ਵਿਚਕਾਰ ਹੋਏ ਚਿੱਠੀ ਪੱਤਰ ਪੜ੍ਹੇ ਜਾ ਸਕਦੇ ਆ, ਜਿੱਥੋਂ ਇਹ ਗੱਲ ਕਲੈਰਿਟੀ ਨਾਲ ਸਾਹਮਣੇ ਆ ਜਾਂਦੀ ਹੈ। ਮਿੱਤਰ ਦਾ ਘਰ ਦੱਬਣ ਲਈ ਗੋਰੇ ਕਿੰਨੇ ਕਾਹਲੇ ਸਨ ਜੀ। ਸਿੱਖ ਫੌਜਾਂ ਜੋ ਆਪਣੇ ਇਲਾਕੇ ਵਿੱਚ ਸਨ, ਇਸ ਗੱਲ ਦਾ ਪੱਜ ਬਣਾ ਕੇ ਲਾਹੌਰ ਦਰਬਾਰ ਦੇ ਏਜੰਟ ਕਿਸ਼ਨ ਚੰਦ ਤੋਂ ਜਵਾਬ ਮੰਗਿਆ ਗਿਆ, ਪਰ ਉਸ ਦੇ ਲਈ ਕੁਝ ਘੰਟਿਆਂ ਦੀ ਮੋਹਲਤ ਦਿੱਤੀ ਗਈ। ਚਤਰਾਈ ਦੇਖੋ ਤੁਸੀਂ ਅੰਗਰੇਜ਼ਾਂ ਦੀ। ਇਹ ਅੰਗਰੇਜ਼ ਦੀ ਚਾਲ ਸੀ, ਕਿਉਂਕਿ ਉਹ ਜਾਣਦਾ ਸੀ ਇੰਨੀ ਛੇਤੀ ਜਵਾਬ ਨਹੀਂ ਆ ਸਕਦਾ, ਪਰ ਲਾਹੌਰ ਦਰਬਾਰ ਵੱਲੋਂ ਫੇਰ ਵੀ ਦਿੱਤਾ ਗਿਆ। ਗਵਰਨਰ ਜਨਰਲ ਆਪ ਮੰਨਦਾ ਕਿ 12 ਦਸੰਬਰ ਤੱਕ ਸਿੱਖਾਂ ਨੇ ਕੋਈ ਵਧੀਕੀ ਨਹੀਂ ਕੀਤੀ, ਪਰ ਐਲਾਨ ਵਿੱਚ ਝੂਠ ਬੋਲਦਾ ਪਿਆ। ਤੁਸੀਂ ਦੇਖੋ ਸਹੀ, ਸਿੱਖ ਫੌਜਾਂ ਨੇ ਅੰਗਰੇਜ਼ਾਂ ਤੇ ਹਮਲਾ ਕਰਨ ਲਈ ਨਹੀਂ, ਸਗੋਂ ਆਪਣੀ ਸਰਹੱਦ ਦੀ ਰਾਖੀ ਕਰਨ ਵਾਸਤੇ ਆਪਣੇ ਹੀ ਇਲਾਕੇ ਵਿੱਚ ਮੋਰਚੇ ਬਣਾਏ ਸਨ। ਪਰ ਅੰਗਰੇਜ਼ਾਂ ਨੇ ਤਾਂ ਲਾਹੌਰ ਦਰਬਾਰ ਦੇ ਕਈ ਆਗੂ ਖਰੀਦੇ ਹੋਏ ਸਨ। ਬਦਨੀਤ ਕੌਣ ਸਨ, ਆਪੇ ਸਮਝ ਲਵੋ। ਅੰਗਰੇਜ਼ੀ ਲਿਖਤਾਂ ਜੋ ਸੱਚ ਦਾ ਨਿਤਾਰਾ ਕਰਦੀਆਂ ਹਨਾ, ਉਹਨਾਂ ਵਿੱਚੋਂ ਆਪਾਂ ਕੁਛ ਕੁ ਦੀ ਗੱਲ ਕਰਾਂਗੇ।
ਸਰ ਜੌਨ ਰਾਬਰਟ ਕਸਟ ਨੇ ਇੱਕ ਗੱਲਾਂ ਲਿਖੀਆਂ ਨੇ ਕੁਝ ਕੁ, ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਰਾਬਰਟ ਕਸਟ ਲਿਖਦਾ ਹੈ, ਮੈਂ ਗਵਰਨਰ ਜਨਰਲ ਦੇ ਮਗਰ ਘੋੜੇ ਤੇ ਜਾ ਰਿਹਾ ਸੀ। ਅਸੀਂ ਇੱਕ ਦਰਖਤ ਥੱਲੇ ਫੌਜ ਦੀ ਉਡੀਕ ਵਿੱਚ ਬੈਠ ਗਏ। ਗਵਰਨਰ ਜਨਰਲ ਨੇ ਕਿਹਾ, ਹਨਾ, ਇਹਨੂੰ ਤੁਸੀਂ ਇਨਵਰਟਡ ਕੌਮਿਆਂ 'ਚ ਦੇਖਣਾ, ਕੀ ਇੰਗਲਿਸਤਾਨ ਦੇ ਲੋਕ ਇਸ ਵਜ੍ਹਾ ਨੂੰ ਸਾਡੀ ਸਰਹੱਦ ਉੱਤੇ ਲੜਾਈ ਦਾ ਯੋਗ ਕਾਰਨ ਸਮਝਣਗੇ? ਤੁਸੀਂ ਖੁਦ ਦੇਖੋ ਸਹੀ। ਫਿਰ ਇੱਕ ਜਗ੍ਹਾ ਦੇ ਉੱਤੇ ਹੋਰ ਰਾਬਰਟ ਕਸਟ ਲਿਖਦਾ ਹੈ, ਸਿੱਖ ਫੌਜ ਦਰਿਆ ਪਾਰ ਕਰਕੇ ਆਪਣੇ ਉਹਨਾਂ ਇਲਾਕਿਆਂ ਦੀ ਹਿਫਾਜ਼ਤ ਲਈ ਆਈ ਸੀ ਜੋ ਸੰਨ 1809 ਦੀ ਸੰਧੀ ਮੁਤਾਬਕ ਲਾਹੌਰ ਦਰਬਾਰ ਦੇ ਸਨ। ਹੁਣ ਇੱਥੋਂ ਆਪੇ ਨਿਤਾਰਾ ਕਰ ਲਓ। ਫਿਰ ਸਾਨੂੰ ਇੱਕ ਜਗ੍ਹਾ ਦੇ ਉੱਤੇ ਮਿਲਦਾ ਹੈ ਲਿਖਿਆ, ਪੰਜਾਬ ਦੀ ਲੜਾਈ ਸੰਬੰਧੀ ਨਾ ਤਾਂ ਮੇਰੀ ਇਹ ਰਾਏ ਹੈ ਕਿ ਸਿੱਖਾਂ ਨੇ ਸਾਡੇ ਬਿਨਾਂ ਛੇੜੇ ਹੀ ਹੱਲਾ ਕੀਤਾ ਤੇ ਨਾ ਹੀ ਇਹ ਕਿ ਅਸੀਂ ਉਹਨਾਂ ਨਾਲ ਬੜੀ ਸਹਿਣਸ਼ੀਲਤਾ ਦਾ ਵਰਤਾਓ ਕੀਤਾ। ਗਵਰਨਰ ਜਨਰਲ ਕਹਿੰਦਾ ਅਸੀਂ ਬੜੇ ਸਹਿਣਸ਼ੀਲ ਸੀ, ਪਰ ਖੁਦ ਉਹਨਾਂ ਦਾ ਆਪਣਾ ਲਿਖਾਰੀ ਹੈ ਜਿਹੜਾ ਸਰ ਕਾਰਮਾਈਕਲ ਸਮਿਥ, ਉਹ ਇਸ ਝੂਠ ਨੂੰ ਉਧੇੜ ਰਿਹਾ ਹੈ ਜੀ। ਉਹ ਕਹਿੰਦਾ ਵੀ ਅਸੀਂ ਸਹਿਣਸ਼ੀਲਤਾ ਦਾ ਕੋਈ ਵਰਤਾਓ ਨਹੀਂ ਕੀਤਾ। ਨਾਲ ਲਿਖਦਾ, ਜੇ ਸਿੱਖਾਂ ਨੂੰ ਇੱਕ ਬਿਲਕੁਲ ਆਜ਼ਾਦ ਹਕੂਮਤ ਸਮਝਣਾ ਸੀ ਜੋ ਸਾਨੂੰ ਕਿਸੇ ਤਰ੍ਹਾਂ ਜ਼ਿੰਮੇਵਾਰ ਨਹੀਂ ਸਨ, ਤਾਂ ਸਾਨੂੰ ਉਹਨਾਂ ਨੂੰ ਉਕਸਾਉਣਾ ਨਹੀਂ ਸੀ ਚਾਹੀਦਾਗਾ। ਉਕਸਾਹਟ ਕਿਹਨੇ ਪੈਦਾ ਕੀਤੀ? ਸਮਿਥ ਦੱਸਦਾ ਅੰਗਰੇਜ਼ਾਂ ਨੇ ਕੀਤੀ ਹੈ। ਇਹ ਕਹਿਣਾ ਕਿ ਬੰਬਈ ਤੋਂ ਲਿਆਂਦਾ ਗਿਆ ਬੇੜੀਆਂ ਦਾ ਪੁਲ ਉਕਸਾਹਟ ਦਾ ਕਾਰਨ ਨਹੀਂ ਸੀ ਅਤੇ ਕੇਵਲ ਰਾਖ ਲਈ ਸੀ, ਬੇਹੂਦਾ ਗੱਲ ਹੈ। ਇਸ ਤੋਂ ਬਿਨਾਂ ਸਿੱਖਾਂ ਪਾਸ ਚਾਰਲਸ ਨੇਪੀਅਰ ਦੇ ਦਿੱਲੀ ਗਜ਼ਟ ਵਿੱਚ ਛਪੇ ਵਖਿਆਨ ਦੇ ਤਰਜਮੇ ਮੌਜੂਦ ਸਨ, ਜਿਸ ਵਿੱਚ ਉਸਨੇ ਕਿਹਾ ਸੀ ਕਿ ਅਸੀਂ ਸਿੱਖਾਂ ਨਾਲ ਲੜਾਈ ਕਰਨ ਵਾਲੇ ਹਾਂ। ਇਹਨਾਂ ਹਾਲਾਤਾਂ ਵਿੱਚ ਜਿਸ ਤਰ੍ਹਾਂ ਸਾਰੀਆਂ ਯੂਰਪੀ ਕੌਮਾਂ ਕਰਦੀਆਂ, ਸਿੱਖਾਂ ਨੇ ਵੀ ਪਹਿਲਾਂ ਮੈਦਾਨ ਵਿੱਚ ਪਹੁੰਚ ਜਾਣਾ ਯੋਗ ਸਮਝਿਆ। ਨਾਲੇ ਉਹਨਾਂ ਸਾਡੇ ਇਲਾਕੇ ਵਿੱਚ ਨਹੀਂ ਸੀ ਉਤਾਰਾ ਕੀਤਾ, ਬਲਕਿ ਆਪਣੇ ਇਲਾਕੇ ਵਿੱਚ ਸਨ। ਮੈਂ ਪੁੱਛਦਾ ਹਾਂ ਕਿ, ਸਮਿਥ ਅੱਗੇ ਇਹ ਗੱਲ ਲਿਖਦਾ ਬਹੁਤ ਮਹੱਤਵਪੂਰਨ, ਕਹਿੰਦਾ ਮੈਂ ਪੁੱਛਦਾ ਹਾਂ ਕਿ ਕੀ ਪਹਿਲਾਂ ਅਸੀਂ ਮਿੱਤਰਤਾ ਦੇ ਨਿਯਮ ਭੰਗ ਨਹੀਂ ਕੀਤੇ? ਗਵਰਨਰ ਜਨਰਲ ਕਹਿ ਰਿਹਾ ਲਾਹੌਰ ਦਰਬਾਰ ਨੇ ਕੀਤੇ ਸੀ। ਉਹਦਾ ਆਪਣਾ ਬੰਦਾ ਇਹ ਸਵਾਲ ਖੜ੍ਹਾ ਕਰ ਰਿਹਾ ਹੈ ਜੇ ਵੀ ਮੈਂ ਪੁੱਛਦਾ ਹਾਂ ਕਿ ਕੀ ਪਹਿਲਾਂ ਅਸੀਂ ਮਿੱਤਰਤਾ ਦੇ ਨਿਯਮ ਭੰਗ ਨਹੀਂ ਕੀਤੇ? ਲੜਾਈ ਲੱਗਣ ਤੋਂ 1 ਸਾਲ ਪਹਿਲਾਂ ਅਸੀਂ ਪੰਜਾਬ ਅਤੇ ਫਿਰੋਜ਼ਪੁਰ ਵਿਚਲਾ ਜਜ਼ੀਰਾ, ਭਾਵੇਂ ਉਹ ਸਿੱਖਾਂ ਦਾ ਸੀ, ਇਸ ਲਈ ਕਾਬੂ ਕਰ ਲਿਆ ਕਿ ਡੂੰਘਾ ਪਾਣੀ ਸਾਡੇ ਅਤੇ ਜਜ਼ੀਰੇ ਵਿਚਕਾਰ ਹੈ। ਜੋ 1809 ਦਾ ਅਹਿਦਨਾਮਾ ਦੋਹਾਂ ਹਕੂਮਤਾਂ ਉੱਤੇ ਅਹਿਦ ਸੀ, ਤਾਂ ਸਿੱਧਾ ਸਵਾਲ ਇਹ ਹੈ ਕਿ ਮਿੱਤਰਤਾ ਦੇ ਨਿਯਮ ਕਿਸ ਨੇ ਭੰਗ ਕੀਤੇ? ਤੇ ਸਮਿਥ ਇਹਦਾ ਜਵਾਬ ਦਿੰਦਾ ਹੈ, ਮੇਰੀ ਪੱਕੀ ਰਾਏ ਹੈ ਇਹ ਅਸਾਂ ਕੀਤਾ। ਸਮਿਥ ਦੱਸਦਾ ਹੈ ਵੀ ਇਹ ਅਸਾਂ ਕੀਤਾ, ਅੰਗਰੇਜ਼ਾਂ ਨੇ ਅਹਿਦਨਾਮਾ ਤੋੜਿਆ। ਫਿਰ ਅੱਗੇ ਜਾਰਜ ਕੈਂਬਲ ਲਿਖਦਾ ਹੈ, ਪੰਜਾਬ ਦੇ ਇਤਿਹਾਸ ਵਿੱਚ ਜਾਂ ਜਿਸ ਨੂੰ ਇਤਿਹਾਸ ਕਿਹਾ ਜਾਂਦਾ ਹੈ ਜਾਂ ਜੋ ਅਗਲੀਆਂ ਨਸਲਾਂ ਪਾਸ ਇਤਿਹਾਸ ਦੇ ਤੌਰ ਤੇ ਜਾਏਗਾ, ਲਿਖਿਆ ਹੋਇਆ ਹੈ ਕਿ ਸਿੱਖ ਫੌਜ ਨੇ ਸਾਡੇ ਉੱਤੇ ਹੱਲਾ ਕਰਨ ਲਈ ਅੰਗਰੇਜ਼ੀ ਇਲਾਕੇ ਉੱਤੇ ਧਾਵਾ ਬੋਲਿਆ। ਬਹੁਤ ਸਾਰੇ ਲੋਕੀ ਇਹ ਸੁਣ ਕੇ ਹੈਰਾਨ ਹੋਣਗੇ, ਇਹਨੂੰ ਧਿਆਨ ਨਾਲ ਸੁਣਨਾ। ਉਹ ਕਹਿੰਦਾ ਬਹੁਤ ਸਾਰੇ ਲੋਕੀ ਇਹ ਸੁਣ ਕੇ ਹੈਰਾਨ ਹੋਣਗੇ ਕਿ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਸਾਡੀਆਂ ਦੁਰੇਡੀਆਂ ਛਾਉਣੀਆਂ ਉੱਤੇ ਕੋਈ ਹੱਲਾ ਨਹੀਂ ਕੀਤਾ, ਨਾ ਸਾਡੇ ਇਲਾਕੇ ਵਿੱਚ ਪੈਰ ਰੱਖਿਆ। ਉਹ ਕੇਵਲ ਦਰਿਆਓਂ ਪਾਰ ਹੀ ਹੋਏ ਸਨ ਅਤੇ ਉਹਨਾਂ ਆਪਣੇ ਇਲਾਕੇ ਵਿੱਚ ਹੀ ਮੋਰਚੇ ਪੁੱਟੇ ਸਨ। ਹੁਣ ਤੁਸੀਂ ਦੇਖੋ ਗਵਰਨਰ ਜਨਰਲ ਦੀਆਂ ਬੇਈਮਾਨੀਆਂ ਇਹਨਾਂ ਗੋਰਿਆਂ ਦੀਆਂ, ਪਰ ਉਹਨਾਂ ਦੇ ਹੀ ਕੁਝ ਇਮਾਨਦਾਰ ਸਾਥੀ ਆ ਜਿਹੜੇ ਇਸ ਪਾਜ ਨੂੰ ਉਘੇੜਦੇ ਪਏ ਆ। ਫਿਰ ਜੌਨ ਸੁਲੀਵਨ ਨੇ ਲਿਖਿਆ ਇੱਕ ਜਗ੍ਹਾ ਦੇ ਉੱਤੇ, ਕਹਿੰਦਾ ਸਿੱਖ ਜੋ ਹਮੇਸ਼ਾ ਦੋਸਤ ਰਹੇ ਸਨ ਨੂੰ ਭੜਕਾਊ ਤੇ ਦੁਸ਼ਮਣ ਕਿਸ ਨੇ ਬਣਾਇਆ? ਉਹ ਤਾਂ ਪਿਛਲੇ 40 ਸਾਲਾਂ ਤੋਂ ਸਾਡੇ ਪੱਕੇ ਦੋਸਤ ਰਹੇ ਸਨ। ਸਾਡੀ ਮੁਸੀਬਤ ਸਮੇਂ ਅਫਗਾਨਿਸਤਾਨ ਵਿੱਚ ਘਿਰ ਜਾਣ ਸਮੇਂ ਦੀ ਗੱਲ ਕਰ ਰਿਹਾ, ਜਦ ਕਿ ਉਹ ਡੂੰਘੀ ਸੱਟ ਮਾਰ ਸਕਦੇ ਸਨ, ਉਹਨਾਂ ਸਾਡੀ ਮਦਦ ਕੀਤੀ। ਜਦੋਂ ਕਿ ਤਾਰੀਖ ਦੱਸਦੀ ਹੈ ਕਿ ਇਸ ਸਾਡੀ ਮੁਸੀਬਤ ਤੋਂ ਪਹਿਲਾਂ ਦੇ ਸਮੇਂ ਦੋ ਵਾਰ ਸਾਡੇ ਸਫਾਰਤੀ ਅਹਿਲਕਾਰਾਂ ਨੇ ਸਿੱਖ ਰਾਜ ਤੋੜਨ ਦੀ ਸਲਾਹ ਦਿੱਤੀ ਸੀਗੀ। ਹੁਣ ਇਹ ਸਾਡੇ ਸਾਹਮਣੇ ਆ, ਜੋ ਕਿ 1843 ਵਿੱਚ ਅਸੀਂ ਉਹਨਾਂ ਦੀ ਰਾਜਧਾਨੀ ਉੱਪਰ ਚੜ੍ਹਾਈ ਕਰਨ ਅਤੇ ਉਹਨਾਂ ਦੀ ਫੌਜ ਨੂੰ ਖੰਡਾਉਣ ਦੀ ਸਕੀਮ ਬਣਾਈ ਸੀ। ਫਿਰ 1844 ਤੇ 1845 ਵਿੱਚ ਜਦ ਸਿੱਖ ਆਪਣੀਆਂ ਅੰਦਰੂਨੀ ਮੁਸੀਬਤਾਂ ਵਿੱਚ ਘਿਰੇ ਹੋਏ ਸਨ, ਅਸੀਂ ਉਹਨਾਂ ਦੀ ਸਰਹੱਦ ਉੱਪਰ ਆਪਣੀਆਂ ਫੌਜਾਂ ਦੀ ਗਿਣਤੀ 8000 ਤੋਂ ਵਧਾ ਕੇ 38,000 ਕਰ ਦਿੱਤੀ ਅਤੇ ਨਾਲ ਹੀ ਹਮਲੇ ਦੇ ਅਸਲ ਇਰਾਦੇ ਨਾਲ ਦਰਿਆ ਸਤਲੁਜ ਪਾਰ ਕਰਨ ਲਈ ਕਿਸ਼ਤੀਆਂ ਦਾ ਪੁਲ ਵੀ ਬਣਾ ਲਿਆ ਅਤੇ ਸਰਹੱਦ ਉੱਪਰ ਪਹੁੰਚਾ ਦਿੱਤਾ। ਹੁਣ ਆਹ ਲਿਖਤਾਂ ਸਾਡੇ ਸਾਹਮਣੇ ਆ। ਇਦੂੰ ਬਾਅਦ ਚ ਕੀ ਨਿਰਣਾ ਕਰਨਾ ਔਖਾ ਹੈ? ਪਹਿਲ ਕਿਹਨੇ ਕੀਤੀ? ਬੇਵਫਾ ਕੌਣ ਹੋਇਆ? ਵਾਅਦੇ ਕਿਹਨੇ ਤੋੜੇ? ਮਿੱਤਰਤਾ ਦੀ ਲੱਜ ਹੈ ਜਿਹੜੀ, ਉਹਨੂੰ ਕਿਸ ਨੇ ਵਗਾ ਕੇ ਮਾਰਿਆ? ਆਹ ਸਾਰਾ ਕੁਝ ਸਾਡੇ ਸਾਹਮਣੇ ਹੈ। ਤੇ ਅੱਜ ਵੀ ਸਾਡੇ ਕਈ ਕੱਚ ਘਰੜ ਲਿਖਾਰੀ ਹੈਗੇ ਆ ਜਿਹੜੇ ਅੰਗਰੇਜ਼ਾਂ ਦੀਆਂ ਕੁਝ ਕੱਚ ਘਰੜ ਲਿਖਤਾਂ ਜਿਹੜੀਆਂ ਪੂਰੀਆਂ ਬਾਇਸਡ ਹੋ ਕੇ ਲਿਖੀਆਂ ਗਈਆਂ ਨੇ, ਉਹਨਾਂ ਦੇ ਹਵਾਲੇ ਦੇ ਦੇ ਕੇ ਲਾਹੌਰ ਦਰਬਾਰ ਨੂੰ ਭੰਡਦੇ ਨਹੀਂ ਥੱਕਦੇ। ਥੋੜ੍ਹਾ ਅਕਲ ਨੂੰ ਹੱਥ ਮਾਰਨਾ ਚਾਹੀਦਾ ਹੈ ਜੀ। ਅੱਜ ਉਹ ਤਾਰੀਖ ਦਾ ਦਿਨ ਹੈਗਾ ਜਦੋਂ ਇੱਕ ਬੰਨੇ ਲਾਹੌਰ ਦਰਬਾਰ ਦਾ ਵਜ਼ੀਰ ਖਰੀਦਿਆ ਹੋਇਆ ਸੀ, ਦੂਸਰੇ ਬੰਨੇ ਕਮਾਂਡਰ ਇਨ ਚੀਫ ਖਰੀਦਿਆ ਹੋਇਆ ਸੀਗਾ।
ਤੇ ਇਧਰੋਂ ਅੰਗਰੇਜ਼ ਆ ਫਿਰ ਜਿਹੜਾ ਉਹ ਜੰਗ ਦਾ ਐਲਾਨ ਕਰਦਾ ਹੈਗਾ। ਤੇ ਇਹ ਕਹਿ ਲਈਏ ਪੰਜਾਬ ਦੀ ਤਕਦੀਰ ਬਦਲਣ ਦੇ ਲਈ ਅੱਜ ਦਾ ਮਨਹੂਸ ਦਿਨ ਚੁਣਿਆ ਗਿਆ ਸੀਗਾ ਜੇ। ਇਹ ਸਾਨੂੰ ਚੇਤੇ ਰੱਖਣਾ ਚਾਹੀਦਾ। ਇਹਨੂੰ ਵੀਡੀਓ ਨੂੰ ਧਿਆਨ ਨਾਲ ਸੁਣਨ ਲਈ ਤੁਹਾਡਾ ਧੰਨਵਾਦ ਹੈ ਤੇ ਹੋ ਸਕਿਆ ਤੇ ਇਹਨੂੰ ਅੱਗੇ ਸਾਂਝਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।